ਕੇਵਲ ਚੰਦਰ ਗ੍ਰਹਿਣ ਲੱਗਦਾ ਹੈ, ਉਹਦਾ ਕੋਈ ਇੰਪੈਕਟ ਜਾਂ ਉਹਦਾ ਕੋਈ ਅਸਰ ਸਾਨੂੰ ਭਾਰਤ ਦੇ ਉੱਤੇ ਦੇਖਣ ਨੂੰ ਨਹੀਂ ਮਿਲਦਾ, ਲੇਕਿਨ ਇਸ ਚੰਦਰ ਗ੍ਰਹਿਣ ਦਾ ਸਿੱਧਾ ਸਿੱਧਾ ਅਸਰ ਤੁਹਾਨੂੰ ਭਾਰਤ ਤੇ ਦੇਖਣ ਨੂੰ ਮਿਲੇਗਾ। ਤੁਸੀਂ USA ਨੂੰ ਕੰਸੀਡਰ ਕਰ ਸਕਦੇ ਹੋ, ਤੁਸੀਂ ਚਾਈਨਾ ਨੂੰ ਕੰਸੀਡਰ ਕਰ ਸਕਦੇ ਹੋ।
ਜੀ।
ਇਹਨਾਂ ਦੇ ਵੱਲੋਂ ਕੁਛ ਨਾ ਕੁਛ ਸਿਆਸੀ ਤੌਰ ਤੇ ਵੱਡੇ ਫੈਸਲੇ ਲਿੱਤੇ ਜਾਣਗੇ। ਸਭ ਤੋਂ ਜ਼ਿਆਦਾ ਜਿਹੜਾ ਇੰਪੈਕਟ ਰਹੇਗਾ ਉਹ ਰਹੇਗਾ ਮੇਸ਼ ਰਾਸ਼ੀ ਦੇ ਉੱਪਰ।
ਜਦੋਂ ਵੀ ਸਰ ਚੰਦਰ ਗ੍ਰਹਿਣ ਦੀ ਗੱਲ ਹੁੰਦੀ ਹੈ, ਗਰਭਵਤੀ ਔਰਤਾਂ ਦੀ ਗੱਲ ਜ਼ਰੂਰ ਹੁੰਦੀ ਹੈ ਕਿ ਉਹਨਾਂ ਨੂੰ ਇਹ ਕੰਮ ਨਹੀਂ ਕਰਨੇ ਚਾਹੀਦੇ।
ਜੀ ਜੀ ਔਰ mental impact and mental imbalance ਸਿੱਧਾ ਸਿੱਧਾ ਸਾਡਾ ਚੰਦਰਮਾ ਨਾਲ ਜੁੜਿਆ ਹੈ। ਡੈਫੀਨਿਟਲੀ ਇੱਥੇ ਰਿਸਰਚ ਹੈਗੀ ਹੈ ਕਿ ਜਦੋਂ ਚੰਦਰ ਗ੍ਰਹਿਣ ਲੱਗਦਾ ਹੈ, ਜਦੋਂ ਕੋਈ ਗਰਭਵਤੀ ਔਰਤ ਡਾਇਰੈਕਟ ਆਉਂਦੀ ਹੈ ਚੰਦਰ ਗ੍ਰਹਿਣ ਤੇ, ਉਹਦੇ ਬੱਚੇ ਤੇ।
ਗ੍ਰਹਿਣ ਦੌਰਾਨ ਸਰ ਕਿਹੜਾ ਮੰਤਰ, ਕਿਹੜੇ ਜਾਪ ਦਾ ਧਿਆਨ ਰੱਖਣਾ?
ਸਭ ਤੋਂ ਬੈਸਟ ਮੰਤਰ ਜਿਹੜਾ ਇਸ ਟਾਈਮ ਰਹੇਗਾ ਜੀ, ਉਹ ਰਹੇਗਾ ਜੀ, ਜਦੋਂ ਗਰਭਵਤੀ ਔਰਤ ਇਸ ਮੰਤਰ ਨੂੰ ਪੜ੍ਹੇਗੀ, ਉਹ 2-2.5 ਘੰਟੇ ਦਾ ਪੀਰੀਅਡ ਕਦੋਂ ਕਿੱਥੇ ਲੰਘ ਜਾਏਗਾ ਇਹਨਾਂ ਨੂੰ ਪਤਾ ਵੀ ਨਹੀਂ ਲੱਗੇਗਾ।
ਘਰਾਂ ਦੇ ਵਿੱਚ ਸਰ ਕਿਹੜੇ-ਕਿਹੜੇ ਕੰਮ ਕਰਨ ਤੋਂ ਬਚਣਾ ਹੈ, ਕਿਹੜੇ-ਕਿਹੜੇ ਕੰਮਾਂ ਨੂੰ ਅਵੋਇਡ ਕਰਨਾ ਹੈ ਇਸ ਸਮੇਂ ਦੌਰਾਨ?
ਕੁਝ ਨਵਾਂ ਪ੍ਰੋਜੈਕਟ ਸ਼ੁਰੂ ਕਰਨਾ ਹੋਵੇ, ਸੂਤਕ ਕਾਲ ਦੇ ਦੌਰਾਨ ਨਹੀਂ ਕਰਨਾ ਚਾਹੀਦਾ।
ਆਖਰੀ ਚੰਦਰ ਗ੍ਰਹਿਣ ਵੀ ਇੱਕ ਕਿਹਾ ਜਾ ਰਿਹਾ ਕਿ ਆਖਰੀ ਚੰਦਰ ਗ੍ਰਹਿਣ ਹੈ, ਉਸ ਦੇ ਪਿੱਛੇ ਕੀ ਚੀਜ਼ ਹੈ, ਆਖਰੀ ਇਸ ਨੂੰ ਕਿਉਂ ਕਿਹਾ ਜਾ ਰਿਹਾ ਹੈ?
ਜਿਹੜਾ ਗ੍ਰਹਿਣ ਇਹ ਹਮੇਸ਼ਾ ਨਹੀਂ ਲੱਗਦਾ ਜੀ, ਇਹ ਇਸ ਕਰਕੇ ਆਖਰੀ ਕਿਹਾ ਜਾ ਰਿਹਾ because
ਅੱਜ ਰਾਤ ਜਿਹੜਾ ਕਿ ਸਾਲ ਦਾ ਸਭ ਤੋਂ ਵੱਡਾ ਤੇ ਆਖਰੀ ਚੰਦਰ ਗ੍ਰਹਿਣ ਲੱਗੇਗਾ, ਤੇ ਇਸ ਦੇ ਉੱਤੇ ਗੱਲਬਾਤ ਦੇ ਲਈ ਸਾਡੇ ਨਾਲ ਦ ਐਸਟਰੋ ਓਪੀਡੀ ਤੋਂ astrologer Sunil Gandhi phone line ਤੇ ਮੌਜੂਦ ਨੇ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਇਸ ਚੰਦਰ ਗ੍ਰਹਿਣ ਦੌਰਾਨ ਕੀ ਕਰ ਸਕਦੇ ਹਾਂ ਤੇ ਕੀ ਨਹੀਂ ਕਰ ਸਕਦੇ। ਤਾਂ ਗੱਲਬਾਤ ਕਰਦੇ ਹਾਂ। ਤਾਂ ਸਰ, ਸਭ ਤੋਂ ਪਹਿਲਾਂ ਸਵਾਲ ਮੇਰਾ ਤੁਹਾਨੂੰ ਇਹ ਹੈ ਕਿ ਅੱਜ ਰਾਤ ਜਿਹੜਾ ਚੰਦਰ ਗ੍ਰਹਿਣ ਲੱਗੇਗਾ, ਜੋਤਿਸ਼ਾਂ ਅਨੁਸਾਰ ਇਹ ਕਿੰਨਾ ਮਹੱਤਵਪੂਰਨ ਹੈ?
ਦੇਖੋ ਜੀ, ਇਸ ਤਰ੍ਹਾਂ ਹੈ ਕਿ ਜਦੋਂ ਚੰਦਰ ਗ੍ਰਹਿਣ Punjab ਜਾਂ ਭਾਰਤ ਦੇ ਉੱਤੇ ਲੱਗ ਜੇ ਜਾਂ ਇਸ ਦਾ ਜਿਹੜਾ ਵਿਜ਼ਿਬਿਲਟੀ ਹੋਵੇ ਇਹ ਭਾਰਤ ਦੇ ਉੱਪਰ ਹੋਵੇ, ਤੇ ਬਹੁਤ ਇੰਪੋਰਟੈਂਟ ਹੋ ਜਾਂਦਾ, ਬਹੁਤ ਖਾਸ ਹੋ ਜਾਂਦਾ।
ਜੀ। ਜੀ।
ਕੇਵਲ ਚੰਦਰ ਗ੍ਰਹਿਣ ਲੱਗਦਾ ਹੈ, ਉਹਦਾ ਕੋਈ ਇੰਪੈਕਟ ਜਾਂ ਉਹਦਾ ਕੋਈ ਅਸਰ ਸਾਨੂੰ ਭਾਰਤ ਦੇ ਉੱਤੇ ਦੇਖਣ ਨੂੰ ਨਹੀਂ ਮਿਲਦਾ, ਲੇਕਿਨ ਇਸ ਚੰਦਰ ਗ੍ਰਹਿਣ ਦਾ ਸਿੱਧਾ ਸਿੱਧਾ ਅਸਰ ਤੁਹਾਨੂੰ ਭਾਰਤ ਤੇ ਦੇਖਣ ਨੂੰ ਮਿਲੇਗਾ, ਜਿਸ ਕਰਕੇ ਬਹੁਤ ਸਾਰੀਆਂ ਘਟਨਾਵਾਂ ਵੀ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਦੇ ਵਿੱਚ ਦੇਖਣ ਨੂੰ ਮਿਲਣਗੀਆਂ ਔਰ ਕਾਫੀ ਸਿਆਸੀ ਤੌਰ ਤੇ ਕਾਫੀ ਵੱਡੀਆਂ ਘਟਨਾਵਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ।
ਜੀ, ਵੀ ਆਉਣ ਵਾਲੇ ਸਮੇਂ ਦੇ ਵਿੱਚ ਸਿਆਸੀ ਹਲਚਲ ਵੀ ਹੋ ਸਕਦੀ ਹੈ।
ਦੂਸਰੀ ਸਿਆਸੀ ਹਲਚਲ ਵੀ ਹੋ ਸਕਦੀ ਹੈ ਔਰ ਡੈਫੀਨਿਟਲੀ ਹੋਏਗੀ।
ਜੀ।
ਇਹ 'ਚ ਇੰਟਰਨੈਸ਼ਨਲ ਇੰਟਰਫੇਰੈਂਸ ਬਹੁਤ ਰਹੇਗੀ। ਤੁਸੀਂ USA ਨੂੰ ਕੰਸੀਡਰ ਕਰ ਸਕਦੇ ਹੋ, ਤੁਸੀਂ ਚਾਈਨਾ ਨੂੰ ਕੰਸੀਡਰ ਕਰ ਸਕਦੇ ਹੋ।
ਜੀ।
ਇਹਨਾਂ ਦੇ ਵੱਲੋਂ ਕੁਛ ਨਾ ਕੁਛ ਸਿਆਸੀ ਤੌਰ ਤੇ ਵੱਡੇ ਫੈਸਲੇ ਲਿੱਤੇ ਜਾਣਗੇ, ਜਿਹਦਾ ਅਸਰ ਤੁਸੀਂ ਪੂਰੇ ਭਾਰਤ ਦੇ ਉੱਤੇ ਦੇਖਣ ਨੂੰ ਤੁਹਾਨੂੰ ਮਿਲੇਗਾ।
ਜੀ, ਤੇ ਜਿਹੜਾ ਇਹ ਚੰਦਰ ਗ੍ਰਹਿਣ ਹੈ, ਇਹ ਕਿਹੜੀਆਂ-ਕਿਹੜੀਆਂ ਰਾਸ਼ੀਆਂ ਨੂੰ ਸਭ ਤੋਂ ਜ਼ਿਆਦਾ ਪ੍ਰਭਾਵ ਕਰੇਗਾ, ਮਤਲਬ ਸਭ ਤੋਂ ਜ਼ਿਆਦਾ ਕਿਹੜੀਆਂ ਰਾਸ਼ੀਆਂ ਤੇ ਪ੍ਰਭਾਵ ਪਵੇਗਾ ਇਸ ਦਾ?
ਜੀ। ਦੇਖੋ, ਸਭ ਤੋਂ ਪਹਿਲਾਂ ਤੇ ਜਿਹੜੀ ਰਾਸ਼ੀ ਹੈਗੀ ਹੈ ਕੁੰਭ, ਉਹ ਇੰਪੈਕਟ ਹੈ। ਤੁਲਾ ਦੇ ਉੱਤੇ ਬਹੁਤ ਇੰਪੈਕਟ ਹੈ, ਕੰਨਿਆ ਉੱਤੇ ਬਹੁਤ ਇੰਪੈਕਟ ਹੈਗਾ, ਵ੍ਰਿਸ਼ਭ ਉੱਤੇ ਬਹੁਤ ਇੰਪੈਕਟ ਹੈਗਾ।
ਜੀ।
ਇਹ ਚਾਰ ਰਾਸ਼ੀਆਂ ਜਿਹੜੀਆਂ ਇਹ ਕਾਫੀ ਇੰਪੈਕਟ ਦੇ ਵਿੱਚ ਰਹਿਣਗੀਆਂ।
ਇਹਨਾਂ ਦੇ ਲਈ
ਸਭ ਤੋਂ ਜ਼ਿਆਦਾ ਜਿਹੜਾ ਇੰਪੈਕਟ ਰਹੇਗਾ, ਉਹ ਰਹੇਗਾ ਮੇਸ਼ ਰਾਸ਼ੀ ਦੇ ਉੱਪਰ।
ਜੀ।
ਤੋ ਮੇਸ਼ ਰਾਸ਼ੀ ਵਾਲਿਆਂ ਨੂੰ ਇਸ ਚੰਦਰ ਗ੍ਰਹਿਣ ਦੇ ਸਾਹਮਣੇ ਆਉਣ ਤੋਂ ਬਚਣਾ ਚਾਹੀਦਾ ਹੈ। ਡਾਇਰੈਕਟ ਓਪਨ ਸਕਾਈ ਦੇ ਵਿੱਚ ਇਸ ਨੂੰ ਆਪਾਂ ਆਪਣੇ ਸਰੀਰ ਦੇ ਉੱਤੇ ਨਾ ਲਈਏ।
ਜੀ।
ਔਰ ਜਿਹੜਾ ਇਹਦਾ ਸਮਾਂ ਰਹੇਗਾ ਗ੍ਰਹਿਣ ਲੱਗਣ ਦਾ, ਸੂਤਕ ਕਾਲ ਦੇਖੋ 9 ਘੰਟੇ ਪਹਿਲੇ ਸ਼ੁਰੂ ਹੋ ਜਾਂਦਾ।
ਜੀ।
ਮੰਨ ਕੇ ਚੱਲੀਏ ਕਿ 12 ਕੁ ਵਜੇ ਸੂਤਕ ਕਾਲ ਇਹਦਾ ਸ਼ੁਰੂ ਹੋ ਚੁੱਕਿਆ ਹੈ ਤੇ ਇਹਦਾ ਜਿਹੜਾ ਪੂਰਾ ਪੂਰਨ ਗ੍ਰਹਿਣ ਜਿਹੜਾ ਲੱਗਣਾ ਹੈਗਾ, ਉਹ ਅਪਰੋਕਸੀਮੇਟਲੀ 9:58 ਤੇ ਲੱਗ ਜਾਣਾ ਤੇ ਰਾਤ ਨੂੰ 1:26 ਤੱਕ ਇਹ ਗ੍ਰਹਿਣ ਤੁਹਾਨੂੰ ਇੰਪੈਕਟ ਦਿੰਦਾ ਹੋਇਆ ਦਿਖੇਗਾ।
ਜੀ। ਜੀ, ਤਾਂ ਜਦੋਂ ਵੀ ਸਰ ਚੰਦਰ ਗ੍ਰਹਿਣ ਦੀ ਗੱਲ ਹੁੰਦੀ ਹੈ, ਗਰਭਵਤੀ ਔਰਤਾਂ ਦੀ ਗੱਲ ਜ਼ਰੂਰ ਹੁੰਦੀ ਹੈ ਕਿ ਉਹਨਾਂ ਨੂੰ ਇਹ ਕੰਮ ਨਹੀਂ ਕਰਨੇ ਚਾਹੀਦੇ, ਤਾਂ ਉਹਨਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਜੀ ਜੀ ਜੀ। ਦੇਖੋ ਜੀ, ਚੰਦਰਮਾ ਦਾ ਤੇ ਆਪਣੇ ਆਪ ਦਾ ਇੱਕ ਸੁਭਾਅ ਹੈਗਾ ਕਿ ਇਹ ਬਹੁਤ ਹੀ ਚੰਚਲ ਹੈਗਾ, ਨੰਬਰ 1।
ਜੀ।
ਦੂਸਰਾ ਨੰਬਰ ਕਿ ਜਦੋਂ ਇਹਦੇ ਤੇ ਗ੍ਰਹਿਣ ਲੱਗਦਾ ਹੈ ਤੇ ਤੁਹਾਨੂੰ ਨਾ ਆਪਣੇ ਸਰੀਰ ਦੇ ਉੱਤੇ, ਲੋਕਾਂ ਦੇ ਉੱਪਰ, ਤੁਹਾਨੂੰ ਖੁਦ ਦੇ ਉੱਤੇ ਨਾ ਇੰਪੈਕਟ ਇੱਕ ਮਹਿਸੂਸ ਹੁੰਦਾ ਹੈ, ਜਿਹਨੂੰ ਅਸੀਂ ਮੈਂਟਲ ਇੰਪੈਕਟ ਕਹਿੰਦੇ ਹਾਂ।
ਜੀ।
ਔਰ mental impact and mental imbalance ਸਿੱਧਾ ਸਿੱਧਾ ਸਾਡਾ ਚੰਦਰਮਾ ਨਾਲ ਜੁੜਿਆ ਹੈ। ਇਸ ਕਰਕੇ ਜਿਹੜੀਆਂ ਗਰਭਵਤੀ ਔਰਤਾਂ ਹੈਗੀਆਂ, ਇਹਨਾਂ ਨੂੰ ਬਹੁਤ ਧਿਆਨ ਰੱਖਣਾ ਪਏਗਾ। ਇਹਨਾਂ ਨੂੰ ਓਪਨ ਟੂ ਸਕਾਈ ਬਿਲਕੁਲ ਡਾਇਰੈਕਟ ਇਹਦੀ ਰੇਜ਼ ਵਿੱਚ ਨਹੀਂ ਆਉਣਾ, ਸਪੈਸ਼ਲੀ ਜੋ ਚੰਦਰ ਗ੍ਰਹਿਣ ਲੱਗਾ ਹੋਏਗਾ।
ਜੀ।
ਜਦੋਂ ਸੂਤਕ ਕਾਲ ਪੈ ਜਾਂਦਾ, ਉਦੋਂ ਵੀ ਅਵੋਇਡ ਕਰਨਾ ਚਾਹੀਦਾ। ਔਰ ਜਦੋਂ ਪੂਰਨ ਗ੍ਰਹਿਣ ਹੋਵੇ, ਉਸ ਟਾਈਮ ਦੇ ਉੱਤੇ ਲੋਕਾਂ ਨੂੰ ਨਾ ਬੜਾ ਚਾਅ ਹੁੰਦਾ ਕਿ ਜਾ ਕੇ ਜੀ ਗ੍ਰਹਿਣ ਦੇਖੀਏ, ਸਾਨੂੰ ਕਿੱਦਾਂ ਦਿਖਦਾ ਜੀ।
ਬਿਲਕੁਲ, ਬਿਲਕੁਲ।
ਉਸ ਚੀਜ਼ ਤੋਂ ਆਪਾਂ ਨੂੰ ਬਚਣਾ, ਕਿਉਂਕਿ ਉਹਦਾ ਜਿਹੜਾ ਅਸਰ ਹੈ ਸਿੱਧਾ ਸਿੱਧਾ, ਇਹ ਕੋਈ ਮਿਥੋਲੋਜੀ ਨਹੀਂ ਹੈ ਜੀ, ਇਹ ਇੱਕ ਸਾਇੰਸ ਹੈ।
ਜੀ।
ਡੈਫੀਨਿਟਲੀ ਇੱਥੇ ਰਿਸਰਚ ਹੈਗੀ ਹੈ ਕਿ ਜਦੋਂ ਚੰਦਰ ਗ੍ਰਹਿਣ ਲੱਗਦਾ ਹੈ, ਜਦੋਂ ਕੋਈ ਗਰਭਵਤੀ ਔਰਤ ਡਾਇਰੈਕਟ ਆਉਂਦੀ ਹੈ ਚੰਦਰ ਗ੍ਰਹਿਣ ਤੇ, ਉਹਦੇ ਬੱਚੇ ਤੇ ਮਾਨਸਿਕਤਾ ਦੇ ਉੱਤੇ ਬਹੁਤ ਅਸਰ ਪੈਂਦਾ ਹੈ। ਤੇ ਇਸ ਮਾਨਸਿਕਤਾ ਤੋਂ ਬਚਣ ਵਾਸਤੇ ਸਾਨੂੰ ਇਸ ਗ੍ਰਹਿਣ ਤੋਂ ਡਾਇਰੈਕਟ ਇੰਪੈਕਟ ਤੋਂ ਬਚਣਾ, ਖਾਣ ਵਾਸਤੇ ਚੀਜ਼ਾਂ ਦਾ ਧਿਆਨ ਰੱਖਣਾ ਹੈ।
ਜੀ।
ਸਪੈਸ਼ਲੀ ਗ੍ਰਹਿਣ ਦੇ ਦੌਰਾਨ ਕੁਝ ਵੀ ਨਾ ਖਾਇਆ ਜਾਵੇ।
ਜੀ।
ਜੋ ਵੀ ਘਰ ਦੇ ਅੰਦਰ ਚਿੱਟੀਆਂ ਚੀਜ਼ਾਂ ਆਈਆਂ, ਜਿਵੇਂ ਦੁੱਧ ਹੈ, ਦਹੀਂ ਹੈ, ਇਹਨਾਂ ਉੱਤੇ ਤੁਲਸੀ ਦਾ ਪੱਤਾ ਅੰਦਰ ਪਾਉਣਾ ਚਾਹੀਦਾ, ਕਿਉਂਕਿ ਇਹ ਸੰਡੇ ਹੈਗਾ, ਸੰਡੇ ਨੂੰ ਤੁਲਸੀ ਨੂੰ ਹੱਥ ਨਹੀਂ ਲਗਾਈਦਾ ਤੇ ਅਸੀਂ ਸੁੱਕੀ ਤੁਲਸੀ ਲੈ ਕੇ ਇਹਦੇ 'ਚ ਪਾ ਸਕਦੇ ਹਾਂ, ਜਿਹਨੂੰ ਆਪਾਂ ਡਾਇਰੈਕਟ ਪੇੜ ਤੋਂ ਨਾ ਤੋੜੀਏ।
ਜੀ। ਜੀ।
ਤੇ ਇਸ 2 ਘੰਟੇ 2.5 ਘੰਟੇ ਦੇ ਦੌਰਾਨ ਕੁਝ ਵੀ ਖਾਣ ਤੋਂ ਗਰਭਵਤੀ ਔਰਤਾਂ ਨੂੰ ਖਾਸ ਕਰਕੇ ਬਚਣਾ ਚਾਹੀਦਾ।
ਜੀ। ਤੇ ਗ੍ਰਹਿਣ ਦੌਰਾਨ ਸਰ ਕਿਹੜਾ ਮੰਤਰ, ਕਿਹੜੇ ਜਾਪ ਦਾ ਧਿਆਨ ਰੱਖਣਾ ਹੈ ਕਿ ਜਿਸ ਸਮੇਂ ਗ੍ਰਹਿਣ ਲੱਗਿਆ ਹੋਏਗਾ ਕਿਹੜਾ ਮੰਤਰ ਜਾਪ ਕਰਨਾ ਹੈ?
ਸਭ ਤੋਂ ਬੈਸਟ ਮੰਤਰ ਜਿਹੜਾ ਇਸ ਟਾਈਮ ਰਹੇਗਾ ਜੀ, ਉਹ ਰਹੇਗਾ ਜੀ ਓਮ ਨਮः ਸ਼ਿਵਾਏ, ਜਿਹੜਾ ਬਹੁਤ ਸਿੰਪਲ ਵੀ ਹੈ, ਹਰ ਬੰਦਾ ਕਰ ਵੀ ਸਕਦਾ ਹੈ, ਇਹਦੇ 'ਚ ਕੋਈ ਰਿਸਟ੍ਰਿਕਸ਼ਨ ਵੀ ਹੈ ਨਹੀਂਗੀ।
ਜੀ।
ਤੇ ਜੇ ਤੁਹਾਨੂੰ ਗਾਇਤਰੀ ਮੰਤਰ ਆਉਂਦਾ ਹੈ ਤੇ ਬੈਸਟ ਹੈਗਾ ਗਾਇਤਰੀ ਮੰਤਰ ਕੀਤਾ ਜਾਵੇ। ਜੇ ਵਿਸ਼ਨੂੰ ਜੀ ਦਾ ਕੋਈ ਮੰਤਰ ਆਉਂਦਾ ਹੈ ਤਾਂ ਆਪਾਂ ਵਿਸ਼ਨੂੰ ਜੀ ਦਾ ਕੋਈ ਨਾ ਕੋਈ ਛੋਟਾ ਜਿਹਾ ਮੰਤਰ ਲੈ ਕੇ ਆਪਾਂ ਬੋਲ ਸਕਦੇ ਹਾਂ। ਸਭ ਤੋਂ ਬੈਸਟ ਈਜ਼ੀ ਜਿਹੜਾ ਹੈਗਾ ਉਹ ਹੈਗਾ ਓਮ ਨਮः ਸ਼ਿਵਾਏ। ਜਦੋਂ ਗਰਭਵਤੀ ਔਰਤ ਇਸ ਮੰਤਰ ਨੂੰ ਪੜ੍ਹੇਗੀ, ਉਹ 2-2.5 ਘੰਟੇ ਦਾ ਪੀਰੀਅਡ ਕਦੋਂ ਕਿੱਥੇ ਲੰਘ ਜਾਏਗਾ ਇਹਨਾਂ ਨੂੰ ਪਤਾ ਵੀ ਨਹੀਂ ਲੱਗੇਗਾ। ਪਲੱਸ ਬੱਚੇ ਉੱਤੇ ਬਹੁਤ ਹੀ ਅੱਛਾ ਇੰਪੈਕਟ ਜਾਏਗਾ, ਕਿਉਂਕਿ ਉਸ ਦੌਰਾਨ ਜਦੋਂ ਚੰਦਰ ਗ੍ਰਹਿਣ ਪੀੜਤ ਸੀਗਾ, ਉਸ ਦੌਰਾਨ ਤੁਸੀਂ ਸ਼ਿਵ ਜੀ ਨੂੰ ਯਾਦ ਕੀਤਾ ਔਰ ਸ਼ਿਵ ਜੀ ਤੇ ਚੰਦਰਮਾ ਦਾ ਬੜਾ ਗਹਿਰਾ ਕਨੈਕਸ਼ਨ ਹੈਗਾ, ਆਪਸ ਵਿੱਚ ਦੋਨੋਂ ਹੀ ਰਿਸ਼ਤੇਦਾਰ ਹੈਗੇ ਨੇ, ਇੱਕ ਦੂਸਰੇ ਦੇ ਇਹ ਪੂਰਕ ਹੈਗੇ ਨੇ, ਪਲੱਸ ਇੱਕ ਦੂਸਰੇ ਦੇ ਰਿਸ਼ਤੇਦਾਰ ਹੈਗੇ ਨੇ, ਸਾਡੂ ਭਰਾ ਭਰਾ ਨੇ।
ਜੀ। ਬਿਲਕੁਲ। ਜੀ।
ਤੇ ਜਦੋਂ ਤੁਸੀਂ ਉਹਨਾਂ ਨੂੰ ਯਾਦ ਕਰਦੇ ਹੋ ਤਾਂ ਤੁਹਾਨੂੰ ਉਸ ਗ੍ਰਹਿਣ ਤੋਂ, ਤੁਹਾਨੂੰ ਗ੍ਰਹਿਣ ਦੇ ਮਾੜੇ ਇੰਪੈਕਟ ਤੋਂ ਸ਼ਿਵ ਜੀ ਬਚਾ ਲੈਂਦੇ ਨੇ। ਤੇ ਇਹ ਮੰਤਰ ਸਭ ਤੋਂ ਬੈਸਟ ਮੰਤਰ ਹੈ, ਉਸ ਦੌਰਾਨ ਕੀਤਾ ਜਾ ਸਕਦਾ।
ਜੀ, ਤਾਂ ਘਰਾਂ ਦੇ ਵਿੱਚ ਸਰ ਕਿਹੜੇ-ਕਿਹੜੇ ਕੰਮ ਕਰਨ ਤੋਂ ਬਚਣਾ ਹੈ, ਕਿਹੜੇ-ਕਿਹੜੇ ਕੰਮਾਂ ਨੂੰ ਅਵੋਇਡ ਕਰਨਾ ਹੈ ਇਸ ਸਮੇਂ ਦੌਰਾਨ?
ਦੇਖੀਏ, ਚੰਦਰ ਗ੍ਰਹਿਣ ਦਾ ਮਤਲਬ ਹੈਗਾ ਕਿ ਮੈਂਟਲ ਸਥਿਤੀ ਦੇ ਉੱਤੇ ਪੂਰਾ ਪੂਰਾ ਅਸਰ। ਜੇਕਰ ਤੁਸੀਂ ਕੋਈ ਨਵਾਂ ਕੰਮ ਕਰਨ ਜਾ ਰਹੇ ਹੋ, ਦੇਖੋ ਇਹਦਾ ਇੰਪੈਕਟ ਰਹਿਣਾ ਰਾਤ ਦੇ ਟਾਈਮ।
ਜੀ।
ਰਾਤ ਦੇ ਸਮੇਂ ਆਪਾਂ ਕੋਈ ਵੀ ਕੰਮ ਆਲਮੋਸਟ ਨਹੀਂ ਕਰਦੇ ਹਾਂ। ਕੁਝ ਨਵਾਂ ਪ੍ਰੋਜੈਕਟ ਸ਼ੁਰੂ ਕਰਨਾ ਹੋਵੇ, ਸੂਤਕ ਕਾਲ ਦੇ ਦੌਰਾਨ ਨਹੀਂ ਕਰਨਾ ਚਾਹੀਦਾ। ਕੋਈ ਨਵਾਂ ਕੰਮ ਸ਼ੁਰੂ ਕਰਨ ਜਾ ਰਹੇ ਹੋ, ਇਸ ਦੌਰਾਨ ਆਪਾਂ ਨੂੰ ਬਚਣਾ ਚਾਹੀਦਾ ਹੈ। ਕਿਸੇ ਬੱਚੇ ਦਾ ਨਾਮਕਰਨ ਕਰਨਾ ਹੈ, ਕਿਸੇ ਬੱਚੇ ਨੂੰ ਕੁਝ ਸਟੱਡੀ ਵਿੱਚ, ਐਜੂਕੇਸ਼ਨ ਦੇ ਵਿੱਚ ਤੁਸੀਂ ਦਾਖਲਾ ਦਿਵਾਉਣ ਜਾ ਰਹੇ ਹੋ, ਆਪਾਂ ਨੂੰ ਅਵੋਇਡ ਕਰਨਾ ਚਾਹੀਦਾ। ਕੋਈ ਆਨਲਾਈਨ ਪੇਮੈਂਟ ਕਰਨ ਜਾ ਰਹੇ ਹੋ ਪੜ੍ਹਾਈ ਵਾਸਤੇ, ਐਜੂਕੇਸ਼ਨ ਵਾਸਤੇ ਜਾਂ ਕੈਰੀਅਰ ਵਾਸਤੇ, ਆਪਾਂ ਨੂੰ ਉਸ ਚੀਜ਼ ਤੋਂ ਬਚਣਾ ਚਾਹੀਦਾ ਹੈ। ਪਲੱਸ ਆਪਾਂ ਨੂੰ ਕੋਈ ਵੀ ਯਾਤਰਾ ਜਿਹੜੀ ਕਿ ਜ਼ਰੂਰੀ ਨਹੀਂ ਹੈਗੀ, ਉਸ ਚੀਜ਼ ਤੋਂ ਆਪਾਂ ਨੂੰ ਬਚਣਾ ਚਾਹੀਦਾ।
ਜੀ, ਤਾਂ ਸ਼ੁਭ ਸਰ ਕਿੰਨਾ ਕੁ ਸ਼ੁਭ ਇਹ ਰਹੇਗਾ ਤੇ ਨਾਲ ਦੀ ਨਾਲ ਇਸ ਨੂੰ ਆਖਰੀ ਚੰਦਰ ਗ੍ਰਹਿਣ ਵੀ ਇੱਕ ਕਿਹਾ ਜਾ ਰਿਹਾ ਕਿ ਆਖਰੀ ਚੰਦਰ ਗ੍ਰਹਿਣ ਹੈ, ਉਸ ਦੇ ਪਿੱਛੇ ਕੀ ਚੀਜ਼ ਹੈ, ਆਖਰੀ ਇਸ ਨੂੰ ਕਿਉਂ ਕਿਹਾ ਜਾ ਰਿਹਾ ਹੈ?
ਦੇਖੋ ਜੀ, ਇਸ ਤਰ੍ਹਾਂ ਹੈ, ਇਹ ਜਿਹੜਾ ਗ੍ਰਹਿਣ ਹੈ ਬਹੁਤ ਖਾਸ ਹੋ ਜਾਂਦਾ ਹੈ ਕਿਉਂਕਿ ਇੱਕ ਤੇ ਸ਼ਰਾਧ ਤੋਂ ਜਸਟ ਪਹਿਲੇ ਇਹ ਗ੍ਰਹਿਣ ਲੱਗ ਰਿਹਾ ਔਰ ਸ਼ਰਾਧ ਦੇ ਐਂਡ ਦੇ ਵਿੱਚ ਸੂਰਜ ਗ੍ਰਹਿਣ ਵੀ ਹੈਗਾ। ਤੋ ਇਹ ਜਿਹੜਾ ਗ੍ਰਹਿਣ ਹੈ, ਇਸ ਵਿੱਚ ਚੰਦਰਮਾ ਦੀ ਨਾ ਇੱਕ ਜੇ ਤੁਸੀਂ ਦੇਖਣ ਦੀ ਕੋਸ਼ਿਸ਼ ਕਰੋ ਜਾਂ ਤੁਸੀਂ ਸੋਸ਼ਲ ਮੀਡੀਆ ਤੇ ਦੇਖੋਗੇ ਕਿ ਇਹਦਾ ਰੰਗ ਚੰਦਰਮਾ ਦਾ ਤੁਹਾਨੂੰ ਨਾ ਲਾਲ ਹੁੰਦਾ ਦਿਖੇਗਾ। ਇਹਨੂੰ ਕਹਿੰਦੇ ਬਲੱਡ ਮੂਨ। ਸੋ ਇਹ ਬਲੱਡ ਮੂਨ ਦੇ, ਹਾਂਜੀ, ਬਲੱਡ ਮੂਨ ਜਿਹੜਾ ਗ੍ਰਹਿਣ ਹੈ ਇਹ ਹਮੇਸ਼ਾ ਨਹੀਂ ਲੱਗਦਾ ਜੀ।
ਜੀ, ਬਲੱਡ ਮੂਨ।
ਇਹ ਇਸ ਕਰਕੇ ਇੱਕ ਆਖਰੀ ਕਿਹਾ ਜਾ ਰਿਹਾ because ਇਹ ਬਲੱਡ ਮੂਨ ਹੈਗਾ ਔਰ ਬਲੱਡ ਮੂਨ ਬਾਰ-ਬਾਰ ਨਹੀਂ ਦੇਖਿਆ ਜਾਂਦਾ, ਤੋ ਇਸ ਕਰਕੇ ਜ਼ਿਆਦਾ ਖਾਸ ਹੋ ਜਾਂਦਾ, ਇੰਪੋਰਟੈਂਟ ਹੋ ਜਾਂਦਾ। ਸ਼ਰਾਧ ਵਿੱਚ ਹੈਗੇ ਨੇ, ਇਸ ਕਰਕੇ ਇਹਦੀ ਜਿਹੜੀ ਇੰਪੋਰਟੈਂਸ ਹੈਗੀ ਹੋਰ ਜ਼ਿਆਦਾ ਵੱਧ ਜਾਂਦੀ।
ਜੀ ਜੀ ਸਰ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ, ਸਾਡੇ ਦਰਸ਼ਕਾਂ ਨੂੰ ਇਹ ਜਾਣਕਾਰੀ ਦੇਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।